ਇਹਦੇ ਵਿੱਚ ਮਸਾਲੇ ਪਾ ਰਹੇ ਹਾਂ ਤੇ ਜਿਵੇਂ ਹਿੰਗ ਇਹਦੇ ਵਿੱਚ ਉਹ ਹੁੰਦਾ ਜੀ ਬਸ ਲਾ ਰਹੇ ਹਾਂ ਜੀ। ਹੁਣ ਇੰਨਾ ਕੁ ਮੇਰੇ ਨਾਲ ਅੰਦਰ ਪਾ ਦੇ ਜਾਣਾ।
ਦੇਖੋ ਜੀ, ਹਨਾ, ਕੁਛ ਮੈਂ ਪੀਸ ਲਏ, ਜਿਵੇਂ ਆਹ ਹੋ ਗਈ ਸੁੰਡ ਸੰਡ ਹੋ ਗਿਆ ਹਨਾ, ਕਾਲੀ ਮਿਰਚ ਹੋ ਗਈ ਹਨਾ, ਆਹ ਇਹਦਾ ਮੈਨੂੰ ਨਾਮ ਨਹੀਂ ਪਤਾ ਹੈਗਾ, ਪਤਾ ਨਹੀਂ ਕੀ ਹੁੰਦਾ। ਤੇ ਇਹ ਚੀਜ਼ਾਂ ਹੋ ਗਈਆਂ, ਇਲਾਇਚੀਆਂ ਲੂਚੀਆਂ ਹੋ ਗਈਆਂ ਤੇ ਆਹ ਹੋ ਗਿਆ ਨਾ, ਕੁਛ ਮੈਂ ਇੱਧਰ ਪੀਸ ਕੇ ਉਹ ਕਰ ਲਏ, ਆਹ ਹੋ ਗਿਆ ਤੇ ਆਹ ਹੋ ਗਿਆ ਤੇ ਆਹ ਜਿਹਾ ਕੁਛ ਜਿਹਾ ਕਾਫੀ ਸਮਾਨ ਹੁੰਦਾ ਤੇ ਉਹ ਮੈਂ ਹੁਣ ਪੀਸਦੀ ਹਾਂ ਤੇ ਉਸ ਤੋਂ ਬਾਅਦ ਫਿਰ ਅੱਗੇ ਕਰਦੇ ਹਾਂ ਬਲੌਗ ਨੂੰ ਕੰਟੀਨਿਊ। ਸਾਰਾ ਦਿਨ ਹੀ ਚੱਲੀ ਜਾਂਦਾ, ਨਹੁੰ ਛਿੱਲੇ ਪਏ ਨੇ, ਮੱਚਦੇ ਨੇ ਨਹੁੰ ਲਸਣ ਨਾਲ, ਕਿਉਂਕਿ ਜਿਵੇਂ ਹੁਣ ਆਹ ਲਿਆਂਦੀ ਪਈ ਆ, ਇਹਨੂੰ ਵੀ ਹੁਣ ਸ਼ੁਰੂ ਕਰ ਲਾਂਗੇ ਹੌਲੀ ਹੌਲੀ। ਲਸਣ ਨੂੰ ਹੀ ਜ਼ਿਆਦਾ ਟਾਈਮ ਲੱਗਦਾ, ਛਿੱਲੀ ਜਾਂਦੇ ਹੁੰਦੇ ਆ ਫਿਰ। ਜਿਵੇਂ ਪਿਆਜ਼ ਵਿੱਚ ਵਿਆਹ ਜਿੱਡਾ ਕੰਮ ਹੋ ਜਾਂਦਾ, ਜਿੱਡਾ ਵਿਆਹ ਦਾ ਕੰਮ ਹੁੰਦਾ। ਤੇ ਹੁਣ ਮਸਾਲੇ
ਮੈਂ ਲਸਣ ਛਿੱਲਣ ਵਾਲੀ ਮਸ਼ੀਨ ਵੀ ਆਉਣ ਲੱਗ ਗਈ ਹੁਣ ਤਾਂ ਨਾ।
ਹਾਂ ਹਾਂ ਉੱਦਾਂ ਤਾਂ ਉਹ ਪੈਕਿੰਗ ਵਾਲਾ ਹੁੰਦਾ ਨਾ, ਉਹ ਵਧੀਆ ਨਹੀਂ ਹੁੰਦਾ। ਆਪਾਂ ਤਾਂ ਫਰੈਸ਼ ਜਿਹੜਾ ਲਸਣ ਆ ਉਹ ਛਿੱਲਦੇ ਆ। ਫਿਰ ਅਸੀਂ ਐਂ ਹੁੰਦਾ ਵੀ ਜਿਵੇਂ ਆਰਡਰ ਆ ਗਏ ਹਨਾ, ਉਹ ਬਣ ਗਏ। ਲਸਣ ਦਾ ਕੰਮ ਆ ਜਿਹੜਾ ਉਹ ਲਗਾਤਾਰ ਚੱਲੀ ਜਾਂਦਾ ਹੁੰਦਾ। ਛਿੱਲਣ ਦਾ ਜਦ ਫ੍ਰੀ ਹੁੰਦੇ ਆ ਬਸ ਬੈਠੇ ਲਸਣ ਛਿੱਲੀ ਜਾਂਦੇ। ਇੱਕ ਦੋ ਜਣੀਆਂ ਮਤਲਬ ਬੁੜੀਆਂ ਨੇ, ਉਹਨਾਂ ਨੂੰ ਪਿੰਡ 'ਚ ਵੀ ਆਪਾਂ ਦੇ ਦਿੰਦੇ ਹਾਂ ਤੇ ਵੀ ਉਹ ਛਿੱਲ ਕੇ ਦੇ ਦਿੰਦੀਆਂ ਨੇ ਕੁਛ, ਫਿਰ ਐਂ ਹੋ ਜਾਂਦਾ ਤੇ ਲਸਣ ਦਾ ਹੀ ਵੱਡਾ ਕੰਮ ਹੋ ਜਾਂਦਾ ਬਾਕੀ।
ਪਿਛਲੀ ਵਾਰੀ ਆਪਾਂ ਨੂੰ ਫੋਨ ਨਹੀਂ ਤੀ ਕਰਿਆ ਲਸਣ ਵਾਲੀ ਮਸ਼ੀਨ। ਤੇ ਇਹਨੂੰ ਤੜਕਾ ਲਾਤਾ ਆਪਾਂ। ਛੋਟੀ ਇਲਾਇਚੀ, ਵੱਡੀ ਇਲਾਇਚੀ, ਕਾਲੀ ਮਿਰਚ, ਜਵੱਤਰੀ, ਮਗਾਂ ਤੇ ਬਹੁਤ ਹੀ ਨੇ, ਗਿਣੇ ਨਾਂ ਲੈ ਨਹੀਂ ਸਕਦੇ, ਇੰਨੇ ਮਸਾਲੇ ਨੇ ਇਹਦੇ ਵਿੱਚ।
ਹੂੰ। ਠੀਕ ਹੈ।
ਭੱਖੜੇ ਦਾ ਪਾਊਡਰ ਵੀ ਇਹ ਜਿਹਦੇ ਹੱਡ ਗੋਡੇ ਦੁਖਦੇ ਨੇ, ਜੋੜਾਂ ਦਾ ਦਰਦ ਹੈ, ਉਹਦੇ ਲਈ ਕੰਮ ਆਉਂਦਾ ਹੈ। ਮਤਲਬ ਦਵਾਈ ਦੀ ਤਰ੍ਹਾਂ ਹੀ ਬਣ ਜਾਣਾ।
ਉਹਦਾ ਮਸਾਲੇ ਕਹਿੰਦੇ ਤਾਂ ਵੀ ਦਵਾਈ ਬਣਾਈ ਬੈਠੇ ਹੋ।
ਸਾਰਾ ਮਸਾਲਾ ਹੈ, ਮਤਲਬ ਇਹ ਹੈ ਵੀ ਨਾਲ ਇਹ ਵੀ ਕੰਮ ਕਰੂ ਵੀ ਤਾਕਤ ਦਾ ਖਜ਼ਾਨਾ ਕਹਿ ਸਕਦੇ ਹਾਂ ਇਹਨੂੰ ਆਪਾਂ। ਵੀ ਇੰਨੇ ਨਾਂ ਨੇ ਮੈਂ ਦੱਸ ਨਹੀਂ ਸਕਦਾ ਵੀ ਇਹ ਘਰੇਲੂ ਮਸਾਲੇ ਨੇ ਆਪਣੇ ਜਿਹੜੇ ਆਪਾਂ ਘਰੇ ਤਿਆਰ ਕਰੇ ਨੇ। ਬਾਹਰਲਾ ਇਹਦੇ 'ਚ ਕੋਈ ਵੀ ਮਸਾਲਾ ਇਹ ਨਹੀਂ, ਉਹ ਆਹ ਤਿੰਨ ਹੈਗੇ ਨੇ ਜਿਹੜੇ ਜ਼ਰੂਰੀ ਨੇ, ਮੀਟ ਮਸਾਲਾ, ਕਸੂਰੀ ਮੇਥੀ ਵਗੈਰਾ ਤੇ ਹਲਦੀ ਆਪਣੀ ਘਰ ਦੀ ਹੁੰਦੀ ਹੈ ਜੀ। ਆਹ ਸੇਧਾ ਨਮਕ, ਸੇਧਾ ਨਮਕ ਪਾਉਂਦੇ ਆਪਾਂ, ਦੂਜਾ ਨਹੀਂ, ਸੇਧਾ ਨਮਕ ਇਹਦੇ 'ਚ ਪਾਉਂਦੇ ਆ।
ਤੇ ਘਰ ਦੀ ਹਲਦੀ ਤੇ ਇਹਦਾ ਨਮਕ।
ਲਸਣ ਵੀ ਦੇਸੀ ਨਮਕ ਛੋਟੀ ਗੱ- ਉਹਦੇ ਵਾਲਾ ਹੁੰਦਾ ਤੇ ਹਲਦੀ ਹੈ, ਮਿਰਚ ਹੈ, ਕਿ ਸਾਰਾ ਜੈਨੂਅਨ ਤਰੀਕੇ ਨਾਲ ਹੈ।
ਹੂੰ।
ਹੁਣ ਆਪਾਂ ਇਹ ਪਾਵਾਂਗੇ ਉਹਦੇ 'ਚ ਲਸਣ ਦੇਖ ਸਕਦੇ ਹਾਂ।
ਇਹ ਬਾਈ ਜਿਵੇਂ ਆਪਾਂ ਹੁਣ ਵੀਹ ਵੀਹ ਕਿਲੋ ਚਾਰ ਬੱਕਰਾ ਪਾਇਆ ਨਾ, ਫਿਰ ਇਹ- ਇਹਦੇ ਵਿੱਚ ਆ ਕਿੰਨਾ ਕਿੰਨਾ ਸਮਾਨ ਪਊ, ਇਹਦੇ ਬਾਰੇ ਵੀ ਦੱਸ ਦੇ।
ਜਾਣੀ ਇਹਦਾ ਹੁਣ ਪਾਣੀ, ਹਾਂਜੀ, ਵੀਹ ਪੱਚੀ ਕਿੱਲੋ। ਇਹ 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 ਨਹੀਂ ਆਪਾਂ ਦੱਸ ਸਕਦੇ ਜੀ।
ਅੱਛਾ।
ਇਹ ਇਹ ਇਹਦੇ ਤਾਂ ਟਾਈਮ ਹੀ ਨਹੀਂ ਦਿੱਤਾ ਕੁਛ ਨਹੀਂ ਤਾਂ ਨਹੀਂ।
ਲੈ ਹੁਣ ਤੇਲ।
ਤੇਲ ਪਾਉਂਦੇ ਆ ਜੀ, ਸਰੋਂ ਦਾ ਤੇਲ ਹੈ ਇਹ, ਇਹ ਘਰ ਦੀ ਘਾਣੀ ਦਾ, ਬਾਜ਼ਾਰ ਵਾਲਾ ਤੇਲ ਨਹੀਂ ਹੈਗਾ ਜੀ, ਘਰ ਦਾ ਇਹ ਸਰੋਂ ਦਾ ਤੇਲ ਆਪਦਾ ਕਢਾਇਆ ਹੋਇਆ,
ਖੜ ਜਾ, ਖੜ ਜਾ, ਖੜ ਜਾ। ਇਹਦੇ ਵਿੱਚ ਸਾਰਾ ਨਹੀਂ, ਕਿੰਨਾ ਪਊ ਬਾਈ ਤੇਲ, ਕਿੰਨਾ ਪਊ ਇਹ ਚ?
ਬਾਜ਼ਾਰ ਵਾਲਾ ਨਹੀਂ। ਇਹ ਪਾਵਾਂਗੇ ਆਪਾਂ ਬਸ ਜਿੰਨੀ ਕੁ ਲੋੜ ਹੈ, ਇਹ ਨਹੀਂ ਹੁੰਦਾ ਵੀ ਇਹਦੇ 'ਚ ਤੇਲ ਹੀ ਹੋਊ, ਬਿਲਕੁਲ ਸੁੱਕਾ ਬਣਾਉਣਾ ਆਪਾਂ।
ਅੱਛਾ, ਸੁੱਕਾ ਬਣਾਉਣਾ।
ਹਾਂ,
ਇਹਦਾ ਮੈਂ ਮਸਾਲੇ ਭੁੰਨਣ ਖਾਤਰ ਪਾਉਣਾ ਕੱਲਾ।
ਇਹ ਤਾਂ ਮਸਾਲੇ ਭੁੰਨਣ ਨੂੰ, ਕਿਉਂਕਿ ਆਪਣਾ ਵੀਹ ਕਿੱਲੋ ਮੀਟ ਹੈ ਨਾ, ਇਹਦੇ ਇਹਨੂੰ ਆਪਾਂ ਉਹ ਕਰਾਂਗੇ।
ਹਾਂ ਹਾਂ।
ਪੱਕੀ ਕੁਆਂਟੀਟੀ ਨਹੀਂ ਕੋਈ ਵੀ ਇੰਨੀ ਪਾਉਣੀ।
ਹਾਂ, ਪੱਕਾ ਨਹੀਂ, ਬਸ ਲੋੜ ਅਨੁਸਾਰ ਆਈਡੀਆ ਆ ਜਾਂਦਾ ਜੀ ਤੁਹਾਨੂੰ, ਰੋਜ਼ ਦਾ ਕੰਮ ਕਰਕੇ ਇਹਦਾ ਆਈਡੀਆ ਆ ਜਾਂਦਾ।
ਹੁਣ ਮਸਾਲੇ ਦੇਖੀ ਕਿੰਨੇ।
ਹਾਂ ਜੀ ਹਾਂ, ਨਹੀਂ ਪਿਆਜ਼ ਪਾਵਾਂਗੇ ਪਹਿਲਾਂ ਆਪਾਂ। ਬਸ ਇਹ ਇਹ ਮੈਂ ਬੋਲੂੰ, ਕੋਈ ਗੱਲ ਨਹੀਂ।
ਤੂੰ ਹੀ ਬੋਲੀ ਚੱਲੀ ਚਾਹੇ।
ਤੁਸੀਂ ਆਹ ਉਹ ਕਰੋ,
ਬਾਕੀ ਸ਼ੇਅਰ ਨਾਲ ਯਾਰ ਕੋਈ ਐਡਾ ਕਿਸੇ ਦਾ ਕੋਈ ਫਾਇਦਾ ਨਹੀਂ, ਬਣਾਉਣੀ ਹੈ ਵੀਡੀਓ ਉੱਥੇ ਚਾਹੇ।
ਹਾਂ, ਫੇਸਬੁੱਕ ਤੇ ਬਣਾ ਗਰੁੱਪ ਦੀ ਸ਼ੇਅਰ ਜਿਹੜੀ ਚੱਲਦੀ ਕਰ।
ਭਾਫ ਉੱਡਣ ਲੱਗ ਗਈ, ਥੋੜਾ ਟਾਈਮ। ਬਾਕੀ ਮਸਾਲੇ ਆਪਾਂ ਇਹਦੇ ਵਿੱਚ ਪਾਵਾਂਗੇ। ਪਹਿਲਾਂ ਆਪਾਂ ਹਲਦੀ ਪਾ ਰਹੇ ਹਾਂ, ਇਹ ਆਪਣੀ ਘਰ ਦੀ ਹਲਦੀ ਹੈ ਸਾਰੀ, ਤੁਹਾਨੂੰ ਦੱਸਿਆ ਹੀ ਹੈ। ਤੇ ਆਹ ਦੇਗੀ ਮਿਰਚ ਹੈ ਤੇ ਆਹ ਦੂਜੀ ਮਿਰਚ ਹੈ ਲਾਲ, ਆਹ ਸੇਧਾ ਨਮਕ ਹੈ, ਇਹ ਆਪਾਂ ਸਾਰਾ ਪਾ ਦਿੰਦੇ ਹਾਂ ਇਹਦੇ ਵਿੱਚ। ਤੇ ਉਸ ਤੋਂ ਬਾਅਦ ਆ ਦੂਜੇ ਮਸਾਲੇ ਵੀ ਪਾਵਾਂਗੇ, ਖੁਰਚਣਾ ਫੇਰ ਲਾਂਗੇ। ਇਹਦੇ ਵਿੱਚ ਰਚ ਜੂਗਾ ਸਾਰਾ। ਤੇ ਹੁਣ ਆਪਾਂ ਦੂਜੇ ਮਸਾਲੇ ਪਾਉਣੇ ਆ ਜਿਹੜੇ ਖੜੇ ਮਸਾਲੇ ਨੇ ਆਪਣੇ। ਇਹ ਆਪਣੇ ਖੜੇ ਮਸਾਲੇ ਨੇ ਜੀ, ਦੇਖ ਸਕਦੇ ਹੋ ਤੁਸੀਂ, ਪਹਿਲਾਂ ਵੀ ਆਪਾਂ ਦੱਸਿਆ ਸਾਰਾ। ਇਹਦੇ ਵਿੱਚ ਜਿਵੇਂ ਛੋਟੀ ਇਲਾਇਚੀ, ਵੱਡੀ ਇਲਾਇਚੀ, ਹੋਰ ਜੜੀ ਬੂਟੀਆਂ, ਸਾਰਾ ਕੁਛ ਇਹਦੇ 'ਚ ਪਾਇਆ ਹੋਇਆ, ਠੀਕ ਹੈ ਜੀ। ਜਿਵੇਂ ਕਾਲੀ ਮਿਰਚ ਵਗੈਰਾ, ਇਹ ਆਪਾਂ ਇਹਦੇ 'ਚ ਪਾਵਾਂਗੇ, ਦੇਖ ਸਕਦੇ ਹੋ ਤੁਸੀਂ। ਹਾਂ, ਇਹਦੇ ਵਿੱਚ ਮਸਾਲੇ ਪਾ ਰਹੇ ਹਾਂ। ਤੇ ਜਿਵੇਂ ਇਹਦੇ ਵਿੱਚ ਉਹ ਹੁੰਦਾ ਜੀ, ਇਹ ਦੇਖੋ, ਇਹ ਸਾਰੇ ਮਸਾਲੇ ਆਪਣੇ ਪਿੰਡੇ ਸੋਟੇ ਵਾਲੇ ਮਸਾਲੇ ਨੇ, ਆਪਣੇ ਘਰ ਦੇ ਮਸਾਲੇ ਨੇ, ਦੇਸੀ, ਬਾਹਰਲੀ ਨਹੀਂ। ਬਾਹਰਲੇ ਉਹ ਜਿਵੇਂ ਦੱਸਿਆ ਤੁਹਾਨੂੰ ਵੀ ਇੱਕ ਤਾਂ ਕਸ਼ਮੀਰੀ ਮੇਥੀ ਪੈਣੀ ਹੈ ਇਹਦੇ ਵਿੱਚ ਤੇ ਇੱਕ ਇਹਦੇ ਵਿੱਚ ਪੈਣਾ ਹੈ ਮੀਟ ਮਸਾਲਾ, ਉਹ ਐਮ ਡੀ ਐਚ ਦੇ ਹੋਣਗੇ ਜੀ।
ਹੁਣ ਇਹਨੂੰ ਕਿੰਨਾ ਟਾਈਮ ਲੱਗੂ ਬਾਈ?
ਬਸ ਤੇ ਇਹ ਤਾਂ ਬਣ ਗਿਆ ਮੰਨੋ, ਬਸ ਦਸ ਮਿੰਟ ਦਾ ਕੰਮ ਹੈ ਸਾਰਾ। ਆਹ ਮਸਾਲੇ ਇਹਦੇ ਵਿੱਚ ਰਚ ਜਾਣਗੇ, ਫਿਰ ਇਹਦੇ ਵਿੱਚ ਮੀਟ ਪਾਵਾਂਗੇ ਨਾ ਹੁਣ ਆਪਾਂ ਇੱਦਾਂ ਹੀ ਉੱਪਰ। ਆਪਣਾ ਮਸਾਲਾ ਹੋ ਗਿਆ ਰੈਡੀ, ਆਪਾਂ ਮੀਟ ਇਹਦੇ 'ਚ ਪਾ ਰਹੇ ਹਾਂ।
ਇਹ
ਇਹ ਤੋਂ ਬਾਅਦ ਇਹਨੂੰ ਸੇਕ ਲਵਾਵਾਂਗੇ ਕਿ ਬਸ ਬਈ ਤਿਆਰ ਆ?
ਬਸ ਜੀ ਥੋੜਾ ਜਿਹਾ ਸੇਕ ਹੀ ਲੱਗਣਾ ਹੁਣ ਤਾਂ, ਤਿਆਰ ਵਰਗਾ ਹੀ ਹੈ।
ਅੱਛਾ, ਥੋੜਾ ਜਿਹਾ ਸੇਕ ਲੱਗੂਗਾ।
ਸਿਰਕਾ ਸੁਰਕਾ ਪਊਗਾ ਇਹਦੇ ਵਿੱਚ ਹੁਣ, ਬਸ ਇਹਦੇ 'ਚ ਸਿਰਕਾ ਪਾ ਦੇਣਾ ਤੇ ਇਹਦੇ ਵਿੱਚ ਉਹ ਹੋ ਜਾਣਾ।
ਅੱਛਾ। ਹੂੰ। ਤੇ ਇਹ ਕਿੰਨਾ ਟਾਈਮ ਖਰਾਬ ਨਹੀਂ ਹੁੰਦਾ ਬਈ ਜੇ ਆਪਾਂ ਚੰਗਾ ਹੁੰਦਾ?
ਇਹ ਤਾਂ ਵੀਰੇ ਦੇਖੋ, ਅਸੀਂ ਤਾਂ ਇੱਕ ਮਹੀਨਾ ਕਹਿੰਦੇ ਆ, ਪਰ ਚਾਹੇ ਬੰਦਾ ਇਹਨੂੰ ਛੇ ਮਹੀਨੇ ਰੱਖ ਲਵੇ, ਪਰ ਰੱਖਣ ਦਾ ਅਗਲੇ ਦੇ ਸਿਰ ਤੇ ਹੈ।
ਹੂੰ।
ਇਹਨੂੰ ਪਾਣੀ ਨਾ ਲੱਗੇ ਵੀਰ ਬਿਲਕੁਲ ਵੀ, ਪਾਣੀ ਵਾਲੇ ਹੱਥ ਨਹੀਂ, ਗਿੱਲਾ ਚਮਚਾ ਨਹੀਂ, ਗਿੱਲੀ ਕੜਛੀ ਨਹੀਂ ਲੱਗਣੇ ਨਹੀਂ ਚਾਹੀਦੇ।
ਅੱਛਾ, ਨਾ ਪਾਣੀ ਵਾਲੇ ਹੱਥ ਲੱਗਣ ਹੈ। ਅੱਛਾ।
ਭਾਵੇਂ ਛੇ ਮਹੀਨੇ ਰੱਖ ਲਓ ਤੁਸੀਂ ਇਹਨੂੰ, ਫਰਿੱਜ 'ਚ ਰੱਖੋ, ਸਟੀਲ ਦੇ ਭਾਂਡੇ 'ਚ ਡੱਬੇ 'ਚੋਂ ਕੱਢ ਲਿਓ।
ਹੂੰ।
ਡੱਬਾ ਆਪਣਾ ਹੁੰਦਾ, ਪੈਕਿੰਗ ਕਰੀ ਹੋਈ ਹੈ, ਉਹ ਵੀ ਤੁਹਾਨੂੰ ਦਿਖਾ ਦਿਆਂਗੇ।
ਅੱਛਾ, ਠੀਕ ਹੈ।
ਤੇ ਪਰ ਪਾਣੀ ਵਾਲਾ ਨਾ ਲੱਗੇ ਇਹਨੂੰ ਬਿਲਕੁਲ ਹੀ। ਸਟੀਲ ਦੇ ਜਾਂ ਕੰਚ ਦੇ ਭਾਂਡੇ 'ਚ ਕੱਢ ਲਓ, ਜਦੋਂ ਸਾਡੇ ਕੋਲੋਂ ਚਲਿਆ ਜਾਊ ਡੱਬੇ 'ਚੋਂ ਕੱਢ ਲੈਣ ਵੀਰ, ਕੱਢ ਕੇ ਇਹਨੂੰ।
ਠੀਕ ਹੈ। ਤੇ ਇਹਦਾ ਰੇਟ ਵੀ ਦੱਸ ਦੇ ਬਾਈ ਕਿੰਨਾ ਹੋਊ ਕਿਲੋ?
ਰੇਟ ਚੌਦਾਂ ਸੌ ਰੁਪਈਏ ਕਿੱਲੋ ਅਸੀਂ ਸੇਲ ਕਰ ਰਹੇ ਹਾਂ ਜੀ ਦੇਸੀ ਬੱਕਰੇ ਦਾ, ਤੇ ਮੁਰਗੇ ਦਾ ਇੱਕ ਹਜ਼ਾਰ ਰੁਪਈਏ ਕਿੱਲੋ ਵੇਚ ਰਹੇ ਹਾਂ ਜੀ, ਹਜ਼ਾਰ ਰੁਪਈਏ ਕਿੱਲੋ, ਠੀਕ ਹੈ ਨਾ।
ਮੁਰਗੇ ਦਾ ਬਈ? ਹਜ਼ਾਰ ਰੁਪਏ ਕਿਲੋ ਹੈ। ਠੀਕ ਹੈ। ਤੇ ਬਾਕੀ ਆਰਡਰ ਬਾਈ ਨੂੰ ਕਿੰਨੇ ਦਾ ਮਰਜ਼ੀ ਦੇ ਦਿਓ ਹਨਾ।
ਹਾਂ, ਬੁਕਿੰਗ ਕਰਾ ਸਕਦੇ ਹੋ। ਬੁਕਿੰਗ ਤੁਸੀਂ ਗੂਗਲ ਪੇ ਨੰਬਰ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਹੈ ਮੇਰਾ, ਠੀਕ ਹੈ ਜੀ।
ਹੂੰ।
ਮੇਰਾ YouTube channel ਹੈ Grewal Poultry king, ਤੇ ਇਹ ਚੈਨਲ ਹੈ ਇੰਸਟਾ ਦਾ ਵੀ Grewal Poultry king ਹੀ ਹੈ, ਤੇ ਪੇਜ ਫੇਸਬੁੱਕ ਦਾ ਗਰੇਵਾਲ ਸੰਗਰੂਰ ਵਾਲੇ, ਇਹਨਾਂ ਤੇ ਵੀ ਵੀਡੀਓ ਇਹ ਚੱਲੂਗੀ ਜੀ।
ਠੀਕ ਹੈ ਜੀ। ਹੂੰ।
ਤੇ ਬਾਕੀ ਸ਼ੇਅਰ ਕਰਿਓ, ਲਾਈਕ ਸ਼ੇਅਰ ਕਮੈਂਟ ਸਾਰੇ ਵੀਰ ਕਰ ਦਿਓ। ਤੇ ਪਾਣੀ ਨਹੀਂ ਸੁੱਕਾ ਜੀ, ਆਹ ਦੇਖੋ,
ਜਿਵੇਂ ਕਿਹਾ ਜੀ ਵੀ ਪਾਣੀ ਭੋਰਾ ਨਹੀਂ ਰਹਿਣਾ, ਸੁੱਕਾ ਮੀਟ ਹੈ ਨਾ, ਜਮਾ ਸੁੱਕਾ ਹੈਗਾ, ਆਹ ਦੇਖ ਸਕਦੇ ਹੋ।
ਇਹਦੇ ਨਾਲ ਬੰਦੇ ਨਾਲ ਜੇ ਤਾਂ ਊਂ ਖਾਣਾ ਹੈ ਤਾਂ ਚਾਹੇ ਕੜਾਹਾ ਕੜਾਹਾ ਵੀ ਸਾਰਾ ਇੱਕ ਬੰਦਾ ਖਾ ਜੂ, ਪਰ ਇਹਦੇ ਨਾਲ ਦੋ ਬੰਦੇ ਆਰਾਮ ਨਾਲ ਰੋਟੀ ਖਾ ਸਕਦੇ ਨੇ ਇਹਨੂੰ ਤਰੀ ਵਾਲਾ ਬਣਾ ਕੇ, ਠੀਕ ਹੈ ਜੀ।
ਤਰੀ ਵਾਲਾ ਬਣਾ ਕੇ ਨਾ।
ਤੇ ਬਸ ਹੁਣ ਇਹਦੇ 'ਚ ਸਿਰਕਾ ਪਾਉਂਦੇ ਆ ਆਪਾਂ।
ਤੇ ਭੇਜਣ ਦਾ ਬਾਈ ਪ੍ਰਬੰਧ ਫਿਰ?
ਭੇਜਣ ਦਾ ਹੈਗਾ, ਭੇਜਾਂਗੇ, ਜਿਹਨੇ ਬੁੱਕ ਬੁੱਕ ਕਰਵਾ ਕੇ ਅਸੀਂ ਡਿਲੀਵਰੀ ਕਰਾਂਗੇ, ਉਹਦਾ ਜਿਹੜਾ ਥੋੜ੍ਹਾ ਬਹੁਤਾ ਖਰਚਾ ਹੋਊ ਉਹ ਆਪਾਂ ਦੱਸ।
ਅੱਛਾ।
ਆਲ ਪੰਜਾਬ ਹੈ ਡਿਲੀਵਰੀ ਤੁਹਾਡੀ?
ਹਾਂਜੀ ਹਾਂ, ਅਸੀਂ ਤਾਂ ਦਿੱਲੀ ਤੱਕ ਕਰਦੇ ਹਾਂ ਵੀਰੇ, ਦਿੱਲੀ ਵੀ, ਹਰਿਆਣੇ 'ਚ ਵੀ, ਹਿਮਾਚਲ ਵੀ, ਜੰਮੂ, ਜਿੱਥੇ ਤੱਕ ਲੋੜ ਹੈ ਸਾਰੇ ਇੰਡੀਆ 'ਚ ਹੀ ਕਰਦੇ ਹਾਂ।
ਹੂੰ। ਠੀਕ ਆ, ਉਹ ਜਿਹੇ ਚਾਰਜ ਹੋਰ ਹੈ।
ਹਾਂ, ਉਹ ਜੋ ਵੀ ਹੁੰਦਾ ਦਿੱਤਾ ਜਾਂਦਾ।
ਹੂੰ।
ਤੇ ਬਾਕੀ ਇਹਨੂੰ ਪੈਕ ਕਰ ਦਿੰਦੇ ਹਾਂ, ਪੈਕ ਕਰਕੇ ਉੱਪਰੋਂ ਸੀਲ ਬੰਦ ਕਰਕੇ ਫੇਰ ਭੇਜਦੇ ਹਾਂ।
ਅੱਛਾ, ਪੈਕ ਕਰਕੇ ਭੇਜ ਦੂੰ।
ਐ ਨਹੀਂ ਕੋਈ ਕੋਈ ਕਿਸੇ ਤਰ੍ਹਾਂ ਦਾ ਕੋਈ ਵਹਿਮ ਨਾ ਕੋਈ ਕਰੇ ਵੀ ਪਤਾ ਨਹੀਂ ਕੀ ਹੋ ਜੂ, ਤੁਹਾਡੇ ਕੋਲੇ ਪਹੁੰਚੂਗਾ, ਠੀਕ ਹੈ ਜੀ।
ਹੂੰ।
ਤੇ ਸਿਰਕਾ ਪਾ ਦਈਏ ਹੁਣ ਇਹਦੇ 'ਚ ਆਪਾਂ ਮਿਕਸ ਕਰਤਾ। ਪੋਲਟਰੀ ਕਿੰਗ YouTube channel ਦਾ ਵੀ ਲਿਖਿਆ ਹੋਇਆ ਸਾਰਾ, ਇਹ 'ਤੇ ਕਿਵੇਂ ਵਰਤਣਾ ਉਹ ਵੀ ਦੱਸਿਆ ਹੋਇਆ, ਸਾਰਾ ਇਹਦੇ ਪਾਇਆ ਹੋਇਆ। ਇਹਦੇ 'ਚ ਪੈਕ ਕਰਦੇ ਆ। ਇਹ ਦੋ ਕਿੱਲੋ ਦੀ ਪੈਕਿੰਗ, ਤਿੰਨ ਕਿੱਲੋ, ਚਾਰ ਕਿੱਲੋ, ਪੰਜ, ਜਿੰਨੀ ਵੀ ਲੋੜ ਹੈ ਉਨਾ ਪੈਕ ਕਰਕੇ ਅਸੀਂ ਤੁਹਾਨੂੰ ਦੇ ਦਿਆਂਗੇ,
ਠੀਕ ਹੈ ਜੀ।
ਠੀਕ ਹੈ ਜੀ। ਬਸ ਹੁਣ ਪ੍ਰੋਸੈਸ ਆਪਣਾ ਬਣ ਲਾ ਦਿਆਂਗੇ ਥੱਲੇ, ਤੇ ਬੁਕਿੰਗ ਕਰਵਾ ਲਓ ਜਿਹਨੇ ਕਰਵਾਉਣੀ ਹੈ, ਕੋਈ ਨਹੀਂ, ਠੀਕ ਹੈ ਜੀ। ਰੀਲ ਬਣਾਉਣੀ ਹੈ ਜੀ, ਬਣਾ ਲਓ, ਕੋਈ ਗੱਲ ਨਹੀਂ, ਕੋਈ ਹੁਣ
ਰੀਲ ਤਾਂ ਇਹਦੇ ਵਿੱਚ ਬਸ ਸ਼ਾਰਟ ਲੈ।
ਬਸ ਲਾ ਰਹੇ ਹਾਂ ਰੀਲ। ਹੁਣ ਇੰਨਾ ਕੁ ਹੈ ਮੇਰੇ ਨਾਲ ਅੰਦਰ ਲਾ ਲਈਏ ਜਾਣਾ, ਬਸ ਕੱਪੜਾ ਮੈਂ ਦਿੰਦਾ।